ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal Love Farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਦੋਸਤੋ, ਕਿਸੇ ਵੀ ਦੋਸਤ ਮਿੱਤਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਅੱਠ ਚਾਰ ਦੋ ਪੰਜ ਪੰਜ ਨੌਂ ਪੰਜ ਦੋ ਇੱਕ ਇੱਕ। ਸੋ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਬਣਨ ਜਾ ਰਹੀ ਆ, ਜੋ ਕਿ ਪਿੰਡ ਭੁੱਡੀਪੁਰਾ, ਫੂਲ ਤਹਿਸੀਲ, ਜ਼ਿਲ੍ਹਾ ਬਠਿੰਡਾ। ਸੋ ਦੋਸਤੋ, ਬਾਈ ਗੁਰਜੀਤ ਦੇ ਘਰ ਖੜੇ ਆ। ਅੱਗੇ ਵੀ ਤੁਹਾਨੂੰ ਬਾਈ ਦੇ ਘਰੋਂ ਆਪਾਂ ਵੀਡੀਓ ਬਣਾ ਕੇ ਪਾਈ ਸੀ ਘਰੇਲੂ ਨਾਗਾ ਬਾਈ ਕੋਲੇ, ਤੇ ਕਰਦੇ ਆਂ ਗੱਲਬਾਤ, ਲੈਣੇ ਡਿਟੇਲ। ਆਇਓ ਬਾਈ ਗੁਰਜੀਤ ਜੀ।
ਹਾਂ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ।
ਠੀਕ ਠਾਕ ਆ ਵੀਰੇ?
ਠੀਕ ਹੈ ਜੀ, ਵਧੀਆ।
ਤੇ ਪਹਿਲਾਂ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਪਿੰਡ ਤੇ ਨਾਮ ਤੇ ਐਡਰੈਸ ਜ਼ਰੂਰ ਦੱਸ ਦਿਓ।
ਪਿੰਡ ਭੋਡੀਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ ਵੀਰੇ। ਹਾਂਜੀ ਵੀਰੇ। ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਇਕਿਆਸੀ ਨੌਂ ਪੰਜਾਹ ਅਠਾਰਾਂ ਤਿੰਨ ਬਾਨਵੇਂ।
ਇੱਕ ਵਾਰੀ ਦੁਬਾਰਾ ਫੇਰ ਬੋਲ ਦਿਓ।
ਇਕਿਆਸੀ ਨੌਂ ਪੰਜਾਹ ਅਠਾਰਾਂ ਤਿੰਨ ਬਾਨਵੇਂ।
ਠੀਕ ਆ ਵੀਰੇ। ਤੇ ਆਪਣਾ ਜਿਹੜਾ ਘਰ ਆ ਵੀਰੇ, ਕਿੱਥੇ ਸਥਿਤ ਰਹਿ ਜਾਂਦਾ ਭੁੱਡੀਪੁਰੇ?
ਇਹ ਆਪਣਾ ਬਚਾਲੜੀ ਫਿਰਨੀ ਦੇ ਘਰ ਆ, ਨੈਸ਼ਨਲ ਡੇਅਰੀ ਮੋਗੇ ਜਮਾ ਸਾਹਮਣੇ ਘਰ ਆ।
ਨੈਸ਼ਨਲ ਡੇਅਰੀ ਪੁੱਛ ਕੇ ਕੋਈ ਆ ਸਕਦਾ ਨਾ।
ਹਾਂਜੀ।
ਤੇ ਦੋਸਤੋ, ਬਾਈ ਨਾਲ ਆ ਜੋ ਖੜਾ ਇੱਕ ਨਗ ਸੇਲ ਆ, ਤੇ ਲੈਣੇ ਡਿਟੇਲ। ਬਾਈ, ਇੱਕ ਨਗ ਹੀ ਆਪਣਾ ਅੱਜ?
ਆਪਣਾ ਇੱਕ ਨਾ ਜੀ।
ਠੀਕ ਆ ਵੀਰੇ। ਤੇ ਕਿਹੜੀ ਨਸਲ ਚ ਆ ਜਾਂਦੀ ਹੈ ਇਹ?
ਇਹ ਕ੍ਰਾਸ ਚ ਪੈਂਦੀ ਹੈ ਜੀ।
ਕ੍ਰਾਸ ਸਾਹੀਵਾਲ ਨਾ?
ਹਾਂਜੀ।
ਠੀਕ ਹੈ ਵੀਰੇ। ਤੇ ਆਪਣਾ ਕਿਹੜੇ ਸੂਏ ਸੂਈ ਵੀ ਹੈ ਵੀਰੇ?
ਇਹ ਤੀਜੇ ਸੂਏ ਸੂਈ ਹੋਈ ਜੀ।
ਤੀਜੇ ਸੂਏ ਸੂਈ ਵੀ ਆ?
ਹਾਂਜੀ, ਮਹੀਨਾ ਸੂਈ ਨੂੰ ਹੋ ਗਿਆ।
ਤੀ ਇੱਕ ਮੰਥ ਹੋ ਗਿਆ ਸੂਈ ਨੂੰ।
ਹਾਂਜੀ।
ਅਹ ਦੋਸਤੋ, ਬਾਈ ਕਹਿੰਦੇ ਵੀ ਤੀਜੇ ਸੂਏ ਸੂਈ ਵੀ ਆ ਤੇ ਇੱਕ ਮੰਥ ਹੋ ਗਿਆ ਸੂਈ ਨੂੰ। ਤੇ ਬੱਚਾ ਵਗੈਰਾ ਵੀਰੇ?
ਮਗਰ ਵੱਛੀ ਹੈ।
ਬੱਚੀ ਕਿ ਉਹ ਵੀ ਆਪਾਂ ਦਿਖਾ ਦਿੰਨੇ ਆ। ਤੇ ਬਾਕੀ ਦੋਸਤੋ, ਪਹਿਲਾਂ ਤਾਂ ਤੁਹਾਨੂੰ ਨੇੜੇ ਤੋਂ ਆਪਾਂ ਥਣਾਂ ਦੀ ਕਪੈਸਿਟੀ ਚੈੱਕ ਕਰਵਾ ਦਈਏ। ਕੁਆਲਿਟੀ ਦੇਖੋ ਥਣਾਂ ਦੇ, ਚਾਰੇ ਥਣ ਨਿਖੜਵੇਂ ਆ, ਸੋਹਣੇ ਆ ਦੋਸਤੋ, ਚੁਆਈ ਵਾਲੇ ਥਣ ਆ, ਚੈੱਕ ਕਰ ਸਕਦੇ ਹੋ। ਬਾਕੀ ਟਾਈਮ ਤੁਹਾਨੂੰ ਦੱਸ ਹੀ ਦਿੰਨੇ ਆ ਵੀ ਹੁਣ ਚੁਆਈ ਵਗੈਰਾ ਹੋਈ ਵੀ ਆ, ਹਜੇ ਦਸ ਕੁ ਦੇ ਕਰੀਬ, ਨੌ ਕੁ ਦਾ ਟਾਈਮ ਹੀ ਆ ਦੋਸਤੋ। ਆ ਚੈੱਕ ਕਰਿਆ, ਨੌ ਦਾ ਟਾਈਮ ਹੀ ਆ ਹਜੇ। ਤੇ ਜਦੋਂ ਨੂੰ ਸ਼ਾਮ ਤੱਕ ਤੇ ਨੇ ਅਡਰ ਕੁਆਲਿਟੀ ਪੂਰੀ ਵਧੀਆ ਸ਼ਾਨਦਾਰ ਤਿਆਰ ਕਰ ਲੈਣੀ ਆ। ਬਲੈਕ ਕਲਰ ਦਾ ਦੋਸਤੋ। ਵੀਰੇ, ਮਾਰਦੀ ਮੁਰਦੀ ਨੇ ਸੀਸ ਲੱਗਾ ਪੂਰੀ ਚਵਾਈ ਚੁਈ ਚ ਠੰਡੀ ਆ।
ਨਾ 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 ਜੀ, ਸੀਲ ਠੰਡੀ ਪੂਰੀ, ਜਮਾ ਜਮਾ ਮਰਜੀ ਚੋਈਏ।
ਆਹ ਦੇਖ ਲਓ ਦੋਸਤੋ, ਬਾਈ ਐਂ ਖੁੱਲੇ ਹੱਥ ਮਾਰੀ ਨੇ, ਕੋਈ ਨਿਆਣਾ ਵਗੈਰਾ ਨਹੀਂ ਪਾਇਆ, ਵੈੜ ਪੈਰ ਨਹੀਂ ਚੱਕਦੀ, ਚੈੱਕ ਕਰ ਸਕਦੇ ਹੋ।
ਘਰੇਲੂ ਆ। ਕੋਈ
ਤੇ ਆਪਾਂ ਤੁਹਾਨੂੰ ਇਧਰੋਂ ਬਾਡੀ ਢਾਂਚਾ ਵੀ ਦਿਖਾ ਦਿੰਨੇ ਆ। ਆਹ ਚੈੱਕ ਕਰ ਸਕਦੇ ਹੋ ਨੇੜ ਤੋਂ, ਆ ਦੇਖ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰ ਲਓ। ਬਹੁਤ ਹੀ ਸੀਲਸ ਲੱਗ ਗਿਆ ਵੜ, ਘਰੇ ਰੱਖਣ ਲਈ ਆ ਦੋਸਤੋ, ਜਿਹਨੇ ਘਰੇ ਚਵਾਈ ਕਰਨੀ ਆ ਨਾ, ਉਹਨਾਂ ਲਈ ਬਹੁਤ ਵਧੀਆ। ਵੀਰੇ, ਗੇੜਾ ਕਢਾਇਓ, ਖੋਲ ਲਓ, ਲੈ ਚਲੋ ਇੱਧਰ। ਦੇਖੋ ਦੋਸਤੋ, ਥੋੜਾ ਜਿਹਾ ਲੰਗ ਜਿਹਾ ਕਦੋਂ ਮਾਰਦੀ ਆ ਵੀਰੇ ਕਿ ਜਾਂ ਕਈ ਵਾਰੀ ਪੱਕੀ?
ਇਹ ਪੱਕੇ ਦਾ ਕਰਦੇ ਮੁੜਿਆ।
ਅੱਛਾ, ਪੱਕੇ ਦਾ ਕਰਦੀ ਆ ਜਿਹਦੇ ਘਰੋਂ ਆਈ ਆ ਦੋਸਤੋ।
ਹਾਂਜੀ।
ਬਾਈ ਕਹਿੰਦੇ ਪੱਕੇ ਦਾ ਹੀ ਸੀਗਾ, ਪਹਿਲਾਂ ਹੀ ਮੇਰੇ ਨਾਲ ਗੱਲਬਾਤ ਕਰਕੇ ਆਏ ਸੀਗੇ। ਤੇ ਬਾਕੀ ਤੁਸੀਂ ਆ ਕੇ ਤਸੱਲੀ ਕਰ ਲਿਓ। ਤੇ ਮੈਟ ਵਗੈਰਾ ਨਹੀਂ ਬਾਈ ਕਹਿੰਦੇ ਸਿੱਟਿਆ ਜਾਵੇ, ਤੁਹਾਨੂੰ ਦੱਸ ਦਿੰਦੇ ਆ ਵੀ ਥੱਲੇ ਰੇਤਾ ਵੀ ਬਾਈ ਸਿੱਟੀ ਬੈਠੇ ਆ, ਕਹਿੰਦੇ ਵੀ ਪੱਕੇ ਦਾ ਕਰਕੇ ਕਰਦੀ ਸੀਗੀ। ਤੇ ਬਾਕੀ ਆ ਤੁਹਾਨੂੰ ਸਾਰੀ ਬਾਡੀ ਢਾਂਚਾ ਦਿਖਾਦਾ ਵੈੜ ਦਾ। ਤੇ ਵੱਛੀ ਕਿਹੜੀ ਆ ਵੀਰੇ?
ਉਹ ਬੈਠੀ।
ਆਹ ਦੋਸਤੋ ਵੱਛੀ ਆ ਮਗਰ,
ਕੱਟਾ ਹੀ ਪਾਉਣਾ ਵਿੱਚ।
ਆਹ ਦੇਖ ਲਓ, ਆਹ ਵੱਛੀ ਆ ਦੋਸਤੋ। ਤੇ ਆਹ ਕੱਟੜੀ ਬਣੀ ਵੀਰੇ?
ਕੱਟੇ ਪਾਈ।
ਹਾਂ, ਇਹਨੂੰ ਵੀ ਠਾ ਲਓ ਦੋਸਤੋ। ਬਾਈ ਕਹਿੰਦੇ ਇੱਕ ਕੱਟਾ ਵੀ ਆਪਣਾ ਵਿਕਾਊ ਆ। ਆਹ ਦੇਖ ਸਕਦੇ ਹੋ, ਪੂਰਾ ਵਧੀਆ ਮਾਲੀ ਸੰਭਿਆ ਵਾ ਦੋਸਤੋ। ਪਹਿਲਾਂ ਤਾਂ ਗੇੜਾ ਕਢਾ ਲਓ ਵੀਰੇ, ਤੋਰਿਓ, ਕਰੋ ਚੈੱਕ ਦੋਸਤੋ। ਥੋੜਾ ਲੰਮਾ ਤੋਰ ਲਿਓ ਵੀਰੇ, ਬਾਹਰ ਚੱਲਣ ਚ। ਆ ਜਾਓ ਵੀਰੇ, ਤੋਰ ਲਓ ਵੀਰੇ, ਤੋਰ ਲਓ, ਬੰਨ ਲਓ ਵੀਰੇ।
ਅੱਠ ਮਹੀਨਿਆਂ ਦਾ ਹੈ।
ਤੇ ਉਮਰ ਕਿੰਨੀ ਹੈ ਵੀਰੇ ਇਹਦੀ?
ਅੱਠ ਮਹੀਨਿਆਂ ਦਾ ਜੀ।
ਅੱਛਾ, ਅੱਠ ਮਹੀਨੇ ਦੀ ਉਮਰ ਆ।
ਹਾਂਜੀ।
ਤੇ ਕੀ ਇਹਦਾ ਕੋਈ ਪਤਾ ਗਾ ਮਦਰ ਰਿਕਾਰਡ ਵਗੈਰਾ?
ਮੋਦੀ ਦਾ ਜੀ।
ਕਿਹਦਾ, ਮੋਦੀ ਦਾ?
ਹਾਂਜੀ।
ਅੱਛਾ ਜੀ, ਤੇ ਮਦਰ ਦਾ ਕੀ ਰਿਕਾਰਡ ਰਿਹਾ ਵੀਰੇ?
ਅਠਾਰਾਂ ਲੀਟਰ ਰਿਕਾਰਡ ਆ, ਮੈਂ ਕੋਲੇ ਖੜੀ ਆ ਆਪਣੀ।
ਅੱਛਾ, ਇੱਧਰਲੀ ਆ ਇਹਦੀ ਇਹ ਮਦਰ ਆ।
ਹਾਂਜੀ। ਪਹਿਲੇ ਸੂਏ ਦਾ ਕਟਾ, ਦੂਜੇ ਸੂਏ
ਠੀਕ ਆ ਦੋਸਤੋ, ਆ ਜਿਹੜੀ ਮੱਝ ਖੜੀ ਆ ਦੇਖ ਸਕਦੇ ਹੋ ਤੁਸੀਂ ਵੀ। ਆ ਪਹਿਲਾਂ ਤਾਂ ਤੁਸੀਂ ਇਹਦੀ ਵੀ ਫੇਸ ਕੁਆਲਿਟੀ ਚੈੱਕ ਕਰ ਲਓ, ਬਾਡੀ ਪੱਖੋਂ ਚੈੱਕ ਕਰ ਲਓ। ਬਾਈ ਨੇ ਤੁਹਾਨੂੰ ਪਹਿਲਾਂ ਦੱਸਿਆ ਵੀ ਘਰੇਲੂ ਨਾਗਾ, ਕੋਈ ਉਹੋ ਜਿਹੇ ਝੂਠ ਵਗੈਰਾ ਮਾਰਨ ਵਾਲੀ ਗੱਲ ਨਹੀਂ, ਘਰੇ ਸ਼ੌਂਕ ਨਾਲ ਰੱਖਦੇ ਆ ਪਸ਼ੂ। ਤੇ ਆ ਹੁਣ ਉਮਰ ਅੱਠ ਮਹੀਨੇ ਇਸ ਵਕਤ ਸਹੀ ਅੱਠ ਮਹੀਨੇ ਤਿਆਰ ਹੈ ਨਾ।
ਅੱਠ ਮਹੀਨੇ।
ਤੇ ਬਾਕੀ ਦੋਸਤੋ ਆ ਤੁਸੀਂ ਇਹ ਦੇਖ ਲਓ ਵੀ ਮਾਲੀ ਜੇ ਕਿਸੇ ਵੀ ਦੋਸਤ ਮਿੱਤਰ ਨੇ ਘਰ ਵਾਸਤੇ ਰੱਖਣਾ ਤੇ ਵਧੀਆ ਸਾਂਭ ਕੇ ਜਾਨਵਰ। ਇਹ ਦੇਖੋ, ਇੱਕ ਤਾਂ ਸਿੰਗ ਕੁਆਲਿਟੀ ਚੈੱਕ ਕਰ ਲਓ। ਆਹ ਦੇਖ ਲਓ, ਸੰਭਾਈ ਬਾਈ ਦੀ ਬਹੁਤ ਬੈਸਟ ਆ। ਅੱਠਾਂ ਮਹੀਨੇ ਦਾ ਬੱਚਾ ਦੇਖ ਲਓ, ਦੇਖਣ ਨੂੰ ਲੱਗਦਾ ਨਹੀਂ ਦੋਸਤੋ। ਆਹ ਚੈੱਕ ਕਰ ਸਕਦੇ ਹੋ ਪਿੱਠ ਪੂੜਾ। ਤੇ ਆਹ ਬੱਛੀ ਆ ਵੀਰੇ ਹਨਾ?
ਹਾਂ ਬੱਚੀ।
ਇਹ ਬੱਛੀ ਸੀਗੀ। ਆਹ ਦੋਸਤੋ vet ਦੀ ਬੱਛੀ ਆ ਜਿਹੜੀ ਤੁਹਾਨੂੰ ਦਿਖਾਈ ਆ। ਇੱਕ ਮੰਥ ਹੋ ਗਿਆ ਨਾ ਵੀਰੇ?
ਹਾਂਜੀ।
ਆਹ ਦੇਖ ਲਓ, ਬਾਕੀ ਤੁਸੀਂ ਆਪ ਅੰਦਾਜ਼ਾ ਲਾ ਲਓ, ਕਈ ਵਾਰੀ ਹੋ ਜਾਂਦਾ ਜੇ ਤੁਸੀਂ ਕਹਿ ਦੋਗੇ ਮੰਥ ਤੋਂ ਥੋੜੀ ਬਹੁਤੀ ਵੱਧ ਹੋ ਗਈ। ਬਾਈ ਦੇ ਦੱਸਣ ਮੁਤਾਬਕ ਵੀ ਇੱਕ ਮੰਥ ਦੀ ਹੈਗੀ ਆ, ਇੰਨੇ ਕੁ ਦੀ ਲੱਗਦੀ ਵੀ ਆ। ਤੇ ਵੀਰੇ ਇਹਦਾ ਪ੍ਰਾਈਸ ਕੀ ਰੱਖਿਆ ਪਹਿਲਾਂ ਤਾਂ ਮਾਲੀ ਦਾ?
ਇਹ ਵੀਹ ਹਜ਼ਾਰ ਰੁਪਇਆ ਮੰਗਦੇ।
ਮਾਲੀ ਦਾ ਵੀਹ ਹਜ਼ਾਰ ਰੁਪਿਆ।
ਹਾਂਜੀ। ਮੌ ਮੌਕੇ ਤੇ ਕਰ ਦਾਂਗੇ ਮਾਣ ਤਾਂ, ਦੂਰੋਂ ਚੱਲ ਕੇ ਉਹ ਫੁੱਲ ਕਰਾਂਗੇ ਮਾਣ।
ਦੂਰੋਂ ਨੇੜੇ ਦੋਸਤ ਮਿੱਤਰ ਦਾ ਮਾਨ ਕਰ ਦਿਓਗੇ? ਠੀਕ ਆ ਦੋਸਤੋ, ਆ ਬਾਈ ਨੇ ਦੱਸਿਆ ਵੀ ਵੀਹ ਹਜ਼ਾਰ ਰੁਪਏ ਦਾ ਪ੍ਰਾਈਸ ਆ। ਬਾਕੀ ਦੂਰੋਂ ਨੇੜੇ ਦੋਸਤ ਮਿੱਤਰ ਆਉਣਗੇ ਜਿਹੜੇ, ਉਹਨਾਂ ਦਾ ਖੁੱਲ ਕੇ ਮਾਨਤਾਨ ਵੀ ਕਰਨਗੇ। ਤੇ ਨੰਬਰ ਆ ਜੋ ਬਾਈ ਦਾ ਸਕਰੀਨ ਤੇ ਲਾਇਆ। ਤੇ ਇੱਧਰ ਗਾਂ ਦਾ ਵੀਰੇ ਕੀ ਪ੍ਰਾਈਸ ਆ?
ਇਹ ਸਤਵੰਜਾ ਹਜ਼ਾਰ ਰੁਪਇਆ ਮੁੱਲ ਤਾਂ।
ਸਤਵੰਜਾ ਹਜ਼ਾਰ ਰੁਪਇਆ। ਦੇਣ ਲੈਣਾ ਜਾਂ ਵੀਰੇ
ਮੌਕੇ ਤੇ ਕਰ ਦਿਆਂਗੇ ਘੱਟ ਵੱਧ।
ਕਰ ਦੋਗੇ?
ਹਾਂਜੀ।
ਦੋਸਤੋ ਬਾਈ ਕਹਿੰਦੇ ਵੀ ਸਤਵੰਜਾ ਹਜ਼ਾਰ ਰੁਪਇਆ ਕੋਈ ਫਿਕਸ ਪ੍ਰਾਈਸ ਨਹੀਂ, ਦੋਹਾਂ ਨਗਾਂ ਦਾ ਕੋਈ ਫਿਕਸ ਪ੍ਰਾਈਸ ਨਹੀਂ, ਥੋੜਾ ਮਾਨਤਾਨ ਵੀ ਕਰਨਗੇ। ਬਾਕੀ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਘਰ ਆ ਕੇ ਗੱਲਬਾਤ ਕਰ ਸਕਦੇ ਹੋ, ਜੋ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਲਾਤਾ। ਤੇ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਕਿਉਂਕਿ ਤੁਹਾਡੇ ਪਿਆਰ ਸਦਕਾ ਹੀ ਆਪਣੇ ਚੈਨਲ ਨੂੰ ਜ਼ਰੂਰ ਪ੍ਰਮੋਟ ਕਰੋ। ਤੇ ਬਾਕੀ ਆਪਣੇ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰ ਦਿਆ ਕਰੋ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਮਿਲਦੇ ਹਾਂ ਇੱਕ ਨਵੀਂ ਵੀਡੀਓ ਵਿੱਚ।